ਵੀ ਯਾਰ ਇੱਕ ਤਰ੍ਹਾਂ ਦਾ ਪੁਲ ਬਣਿਆ ਹੋਇਆ ਦੇਖੋ ਨਾ, ਨੀਚੋਂ ਦੀ ਨਦੀ ਜਾਂਦੀ ਹੈ, ਇੱਕ ਨਦੀ ਵਾਂਗੂ ਹੈ ਹਨਾ। ਇੱਕ ਇਹ ਚੀਜ਼ ਬਹੁਤ ਗਲਤ ਹੈ ਨਾ, ਦੇਖੀ ਨਾਮ ਲਿਖ ਕੇ ਜਾਂਦੇ ਨੇ ਆਪਣੇ ਹਨਾ। ਆਹ ਦੇਖਿਆ ਰਿਹਾ ਨਾ, ਬੱਚਿਆਂ ਵਾਲੇ ਬੱਚਿਆਂ ਤਰ੍ਹਾਂ ਦੇ ਝੂਲੇ ਨੇ, ਆਪਾਂ ਇਹਦੇ ਵਿੱਚ ਬਹਿ ਕੇ ਦੇਖਦੇ ਹਾਂ। ਆਹ ਜਮਾਂ ਉੱਪਰ ਆ ਗਿਆ ਯਾਰ ਹਨਾ। ਆਹ ਦੇਖੋ ਨੀਚੇ ਦਾ ਮਾਹੌਲ, ਇੱਧਰ ਡੈਕੋਰੇਸ਼ਨ ਦੇਖੋ ਕਿੰਨੀ ਸੋਹਣੀ ਕਰੀ ਹੋਈ ਹੈ ਯਾਰ। ਇੰਤਜ਼ਾਰ ਕਰਨ ਤੋਂ ਬਾਅਦ ਆਪਣੀ ਜਿਹੜੀ ਪਲੇਟ ਆ ਉਹ ਲੱਗ ਚੁੱਕੀ ਹੈ। ਹੁਣ ਆਪਾਂ ਟੇਸਟ ਕਰਦੇ ਹਾਂ ਤੰਦੂਰੀ ਰੋਟੀ ਹੈ ਮੈਨੂੰ ਲੱਗਦਾ ਇਹ ਹਨਾ। ਬਾਅਦ ਆਈਸਕ੍ਰੀਮ ਦਿੰਦੇ ਨੇ ਜਾਂ ਗੁਲਾਬ ਜਾਮਣ ਲੈ ਸਕਦਾ ਜਾਂ ਆਈਸਕ੍ਰੀਮ ਹਨਾ। ਮੈਂ ਤਾਂ ਬਾਈ ਸੈਮਸੰਗ ਆ ਜਿਵੇਂ ਐਸ ਤੇਈ ਇਹ ਦੇਖ ਰਿਹਾ ਸੀ। ਜੈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਇੱਕ ਨਵੇਂ ਬਲੌਗ ਦੇ ਨਾਲ ਤੁਹਾਡਾ welcome ਹੈ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸੰਗਰੂਰ, ਤੇ ਆਪਾਂ ਸੰਗਰੂਰ ਐਕਸਪਲੋਰ ਕਰਾਂਗੇ। ਖਾਣ ਪੀਣ ਵਾਲੀਆਂ ਚੀਜ਼ਾਂ ਤੇ ਬੈਸਟ ਪਲੇਸਸ ਜਿਹੜੀਆਂ ਹੈਗੀਆਂ ਨੇ ਸੰਗਰੂਰ ਦੇ ਵਿੱਚ, ਉਹ ਸਾਰੀਆਂ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੀਓ ਐਂਡ ਤੱਕ ਬਲੌਗ ਨਾਲ। ਤੇ ਆਜੋ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਤੇ ਚੱਲਦੇ ਹਾਂ ਆਪਾਂ ਸੰਗਰੂਰ।
A few moments later.
ਲਓ ਜੀ, ਫਿਲਹਾਲ ਆਪਾਂ ਪਹੁੰਚ ਗਏ ਹਾਂ ਸੰਗਰੂਰ, ਤੇ ਹੁਣ ਕਰਦੇ ਹਾਂ ਸੰਗਰੂਰ 'ਚ ਐਂਟਰੀ ਆਪਾਂ, ਤੇ ਦੇਖਦੇ ਹਾਂ ਪਹਿਲੀ ਬੈਸਟ ਪਲੇਸ ਕਿਹੜੀ ਹੈ ਤੇ ਕਿਹੜੀ 'ਚ ਜਾਵਾਂਗੇ ਆਪਾਂ ਹਨਾ। ਤੇ ਆ ਇੱਥੋਂ ਐਂਟਰੀ ਹੁੰਦੀ ਹੈ ਸ਼ਹਿਰ ਦੀ, ਸੁਨਾਮ ਵਾਲੀ ਸਾਈਡ ਤੋਂ। ਚੰਗੇ ਟਾਈਮ ਹੱਥ ਨਹੀਂ ਚੱਕਦੇ ਗੇ, ਮਾੜੇ ਟਾਈਮ ਜਿਨ੍ਹਾਂ ਨੇ ਹੰਢਾਏ ਹੁੰਦੇ ਨੇ, ਹੈ ਕਿ ਹੈ ਕੋਈ ਹੋਰ ਹੈ। ਸਿੱਧੂ ਮੂਸੇਵਾਲਾ ਲਾ ਰੱਖਿਆ ਬਾਈ ਨੇ। ਆ ਇੱਧਰ ਆ ਗਿਆ ਚੌਂਕ, ਆ ਦੇਖੋ ਯਾਰ ਹਨਾ, ਗੇਟ ਬਣਿਆ ਹੋਇਆ ਇੱਧਰ। ਆ ਇੱਥੋਂ ਸ਼ੁਰੂ ਹੋ ਜਾਂਦਾ ਹੈ ਸੰਗਰੂਰ ਦਾ ਬਾਜ਼ਾਰ। ਆਹ ਦੇਖੋ ਸਾਹਮਣੇ ਭੀੜੇ ਬਹੁਤ ਹੈ ਅੱਜ ਤਾਂ ਇੱਥੇ। ਲਓ ਜੀ, ਤੇ ਆਪਾਂ ਬਾਈਕ ਖੜਾ ਕੇ ਤੇ ਆਪਾਂ ਐਂਟਰ ਹੋ ਗਿਆ ਬਨਾਸਰ ਬਾਗ, ਤੇ ਇਹਦੇ ਨਾਲ ਹੀ ਜਿਹੜਾ ਸਟੇਡੀਅਮ ਬਣਿਆ ਹੋਇਆ ਇੱਧਰ। ਤੇ ਇਹ ਦੂਜਾ ਗੇਟ ਹੈ, ਜਿਹੜਾ ਫਸਟ ਗੇਟ ਹੈ ਉੱਧਰ ਅਸੀਂ ਗਏ ਨਹੀਂ ਕਿਉਂਕਿ ਅਸੀਂ ਮੋਟਰਸਾਈਕਲ ਇੱਧਰ ਪਾਰਕ ਕਰਨਾ ਸੀ। ਤੇ ਇੱਧਰੋਂ ਐਂਟਰੀ ਹੈ, ਤੇ ਆਜੋ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਬਨਾਸਰ ਬਾਗ। ਇੱਥੇ ਮੁੰਡੇ ਕੁੜੀਆਂ ਯਾਰ ਆਮ ਮਿਲ ਜਾਂਦੇ ਨੇ ਤੁਹਾਨੂੰ ਐਂ ਘੁੰਮਦੇ ਫਿਰਦੇ ਕਾਲਜ ਵਾਲੇ। ਤੇ ਪੁਲਿਸ ਵੀ ਇੱਥੇ ਗੇੜਾ ਮਾਰਦੀ ਰਹਿੰਦੀ ਹੈ ਨਾ, ਕਿਉਂਕਿ ਇੱਥੇ ਲੋਕ ਐਂ ਘੁੰਮਦੇ ਫਿਰਦੇ ਰਹਿੰਦੇ ਨੇ ਹਨਾ, ਮਤਲਬ ਕੋਈ ਗਲਤ ਪ੍ਰਭਾਵ ਨਾ ਪਵੇ, ਤਾਂ ਕਰਕੇ ਇੱਥੇ ਪੁਲਿਸ ਆਲ ਟਾਈਮ ਅਵੇਲੇਬਲ ਰਹਿੰਦੀ ਹੈ ਇੱਥੇ। ਆ ਦੇਖੋ, ਤੇ ਹੁਣ ਚੱਲਦੇ ਹਾਂ ਆਪਾਂ ਅੰਦਰ, ਤੇ ਇਹ ਗੇਟ ਤੋਂ ਆਪਣੀ ਹੈਗੀ ਆ ਐਂਟਰੀ ਬਨਾਸਰ ਬਾਗ ਦੀ।
ਸਾਹਮਣੇ ਇੱਧਰ ਬੋਰਡ ਲੱਗਿਆ ਹੈ ਨਾ, ਕਿਰਪਾ ਕਰਕੇ ਕਹਿੰਦਾ ਬਨਾਸਰ ਬਾਗ ਦੀ ਸਫਾਈ ਦਾ ਧਿਆਨ ਰੱਖੋ ਹਨਾ। ਤੇ ਆਹ ਇੱਧਰ ਸਾਹਮਣੇ ਦੇਖੋ ਯਾਰ, ਇਹ ਮਤਲਬ ਸਭ ਤੋਂ ਸੋਹਣੇ ਬਾਗਾਂ ਦੇ ਵਿੱਚੋਂ ਇੱਕ ਬਾਗ ਹੈ ਸੰਗਰੂਰ ਦਾ ਬਨਾਸਰ ਬਾਗ। ਆਹ ਦੇਖੋ ਯਾਰ ਹਨਾ, ਹਾਥੀ ਵਗੈਰਾ ਤੇ ਖੇਡਣ ਖੁੱਡਣ ਲਈ ਬੱਚਿਆਂ ਲਈ ਜਾਂ ਮਤਲਬ ਮੁੰਡਿਆਂ ਖੁੰਡਿਆਂ ਲਈ ਸਾਰਿਆਂ ਲਈ ਇੱਥੇ ਝੂਲੇ ਲੱਗੇ ਹੋਏ ਨੇ ਹਨਾ। ਤੇ ਆਜੋ ਨੀਚੇ ਚੱਲਦੇ ਹਾਂ ਆਪਾਂ, ਤੁਹਾਨੂੰ ਉਹ ਸਾਹਮਣੇ ਦਿਖਾਉਂਦੇ ਹਾਂ ਉਹ ਬਿਲਡਿੰਗ ਬਨਾਸਰ ਬਾਗ। ਤੇ ਗਰਮੀਆਂ ਦੇ ਟਾਈਮ ਦੇ ਵਿੱਚ ਵੀ ਲੋਕ ਇੱਥੇ ਬੈਠਣ ਆਉਂਦੇ ਨੇ ਹਨਾ, ਰੈਸਟ ਕਰਨ ਆਉਂਦੇ ਨੇ। ਕੋਈ ਕਾਲਜ ਵਾਲੇ ਵੀ ਆ ਜਾਂਦੇ ਨੇ ਤੇ ਜਿਹੜੇ ਕੋਈ ਬਜ਼ੁਰਗ ਹੁੰਦੇ ਨੇ ਉਹ ਵੀ ਆਉਂਦੇ ਨੇ ਤੇ ਘੁੰਮਣ ਦੇ ਲਈ ਆਉਂਦੇ ਨੇ ਇੱਥੇ। ਤੇ ਕਿਉਂਕਿ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਇੱਥੇ, ਆਲੇ ਦੁਆਲੇ ਦਰਖਤ ਲੱਗੇ ਹੋਏ ਨੇ। ਆਹ ਦੇਖਿਆ ਯਾਰ ਨਾ, ਬੱਚਿਆਂ ਵਾਲੇ ਬੱਚਿਆਂ ਤਰ੍ਹਾਂ ਦੇ ਝੂਲੇ ਨੇ, ਆਪਾਂ ਇਹਦੇ ਵਿੱਚ ਬਹਿ ਕੇ ਦੇਖਦੇ ਹਾਂ। ਆਹ ਦੇਖੋ ਕਿਆ ਨਜ਼ਾਰਾ ਹੈ ਬਨਾਸਰ ਬਾਗ ਸੰਗਰੂਰ। ਤੇ ਹੋਰ ਵੀ ਬਹੁਤ ਬਹੁਤ ਆਈਟਮਾਂ ਨੇ ਯਾਰ ਇੱਥੇ ਘੁੰਮਣ ਆਏ ਆ ਉਹ ਕਰਨ ਵਾਸਤੇ। ਆ ਸਾਡਾ ਬੰਦਾ ਇੱਧਰ ਦੇਖ, ਨਾਲੇ ਵੀਡੀਓ ਬਣਾ ਰਿਹਾ ਨਾਲੇ ਝੂਟੇ ਲੈ ਰਿਹਾ ਹਨਾ। ਤੇ ਇਹ ਵੀ ਬੱਚਿਆਂ ਲਈ ਆ ਗਿਆ ਹਨਾ, ਇੱਥੋਂ ਦੀ ਚੜ੍ਹ ਕੇ ਇੱਧਰ ਹੀ ਜਾ ਕੇ ਉਤਰ ਜਾਂਦੇ ਨੇ। ਤੇ ਆਪਾਂ ਉਹ ਬਿਲਡਿੰਗ ਨਹੀਂ ਚੱਲਦੇ, ਉਹ ਦਿਖਾਉਂਦੇ ਆ ਤੁਹਾਨੂੰ ਸਾਹਮਣੇ ਵੀ ਯਾਰ ਇੱਕ ਤਰ੍ਹਾਂ ਦਾ ਪੁਲ ਬਣਿਆ ਹੋਇਆ ਦੇਖੋ ਨਾ, ਨੀਚੋਂ ਦੀ ਨਦੀ ਜਾਂਦੀ ਹੈ, ਇੱਕ ਨਦੀ ਵਾਂਗੂ ਹੈ ਹਨਾ। ਸਾਹਮਣੇ ਉਹ ਦੇਖੋ ਨੀਚੋਂ ਦੀ ਨਦੀ ਕ੍ਰੋਸ ਹੁੰਦੀ ਹੈ ਇਹਦੇ। ਤੇ ਆ ਉੱਪਰਲੀ ਸਾਈਡ ਪੁਲ ਬਣਿਆ ਹੋਇਆ ਇੱਕ ਤਰ੍ਹਾਂ ਇਹ, ਆਹ ਦੇਖੋ। ਇੱਕ ਇਹ ਚੀਜ਼ ਬਹੁਤ ਗਲਤ ਹੈ ਨਾ, ਦੇਖੀ ਨਾਮ ਲਿਖ ਕੇ ਜਾਂਦੇ ਨੇ ਆਪਣੇ ਹਨਾ, ਆਮਨ ਕਮਲ ਹਾਰਟ ਛਾਪ ਕੇ ਹਨਾ, ਬਹੁਤ ਗਲਤ ਚੀਜ਼ ਹੈ ਯਾਰ ਹਨਾ, ਐ ਨਾ ਲਿਖਿਆ ਕਰੋ ਯਾਰ, ਬਹੁਤ ਗਲਤ ਚੀਜ਼ ਹੈ।
ਬਹੁਤ ਗਲਤੀ ਸੀ, ਮੈਂ ਤਾਂ ਆਪ ਕਹਿੰਦਾ।
ਤੇ ਦਰਖਤ ਯਾਰ ਜਮੀ ਹਰੇ ਭਰੇ ਦਰਖਤ ਨੇ, ਆਹ ਦੇਖੋ ਹਨਾ ਸਾਈਡਾਂ ਤੇ ਦਰਖਤ ਲੱਗੇ ਹੋਏ ਨੇ। ਮਤਲਬ ਇੱਕ ਸੋਹਣਾ ਸੋਹਣਾ ਬਾਗ ਹੈ ਬਨੇਸਰ ਬਾਗ ਸੰਗਰੂਰ ਦਾ। ਤੇ ਹੁਣ ਆਪਾਂ ਜਿਹੜਾ ਮੇਨ ਗੇਟ ਹੈ ਜਿਹੜਾ ਉਹ ਸਾਹਮਣੇ ਬਿਲਡਿੰਗ ਬਣੀ ਹੋਈ ਸੀ ਹਨਾ, ਜਿੱਥੇ ਲੋਕ ਫੋਟੋ ਫਾਟੋ ਖਿਚਾ ਰਹੇ ਨੇ, ਆਪਾਂ ਉੱਧਰ ਚੱਲਦੇ ਹਾਂ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਪਾਣੀ ਛਿੜਕ ਰਹੇ ਨੇ ਇੱਥੇ ਲੋਕ। ਆਹ ਇੱਧਰੋਂ ਐਂਟਰੀ ਹੈ। ਆਹ ਦੇਖੋ ਆਹ ਸ਼ੇਰ ਬੈਠੇ ਨੇ ਨਾ, ਸਰਦਾਰ ਖੜੇ ਨੇ ਦੋ ਇੱਧਰ ਤੇ ਆ ਇੱਧਰ, ਇੱਥੋਂ ਐਂਟਰੀ ਹੈ। ਹੁਣ ਚੱਲਦੇ ਹਾਂ ਆਪਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਮਾਹੌਲ। ਆਹ ਦੇਖੋ ਯਾਰ ਇੱਕ ਤਰ੍ਹਾਂ ਦੀ ਆਹ ਸੜਕ ਬਣੀ ਹੋਈ ਹੈ, ਐਵੇਂ ਪੁਲ ਬਣਿਆ ਹੋਇਆ। ਜਿਹੜੀ ਨਦੀ ਹੈ ਮੈਂ ਸੁਣੀ ਸੀ ਪਹਿਲਾਂ ਕਹਿੰਦੇ ਇੱਥੋਂ ਕਿਸ਼ਤੀਆਂ ਚੱਲਿਆ ਕਰਦੀਆਂ ਹਨਾ ਘੁੰਮਣ ਦੇ ਲਈ, ਜਿਹੜੀਆਂ ਪੈਰਾਂ 'ਚ ਮਾਰ ਪੈਰਾਂ ਨਾਲ ਚਲਾਇਆ ਕਰਦੇ ਨੇ ਉਹ ਕਿਸ਼ਤੀਆਂ। ਜਮਾਂ ਉੱਪਰ ਆ ਗਿਆ ਯਾਰ ਹਨਾ। ਆਹ ਦੇਖੋ ਨੀਚੇ ਦਾ ਮਾਹੌਲ ਤੇ ਲੋਕ ਫੋਟੋਆਂ ਖਿੱਚ ਰਹੇ ਨੇ, ਮਾਹੌਲ ਬਹੁਤ ਘੈਂਟ ਹੈ। ਇੱਥੇ ਦਰਖਤ ਦੇਖੋ ਰੈੱਡ ਰੈੱਡ ਕਲਰ ਦੇ ਫੁੱਲ ਲੱਗੇ ਹੋਏ ਨੇ। ਤੇ ਆਹ ਸਾਹਮਣੇ ਜਿੱਥੋਂ ਦੀ ਆਪਾਂ ਆਏ ਸੀ ਹਨਾ, ਤੇ ਉਹ ਪੁਲ ਬਣਿਆ ਹੋਇਆ। ਜ਼ਿਆਦਾਤਰ ਇੱਥੇ ਯਾਰ ਕਾਲਜ ਵਾਲੇ ਹੀ ਆਉਂਦੇ ਨੇ ਸਾਰੇ ਹਨਾ। ਤੇ ਆਹ ਦੇਖੋ ਸਾਹਮਣੇ ਉਹ ਗੁੰਮਟਾਂ 'ਚ ਮੁੰਡੇ ਬੈਠੇ ਨੇ ਤੇ ਮੁੰਡੇ ਕੁੜੀਆਂ ਸਾਰੇ ਹੀ ਇੱਥੇ ਪਹੁੰਚ ਰਹੇ ਪਹੁੰਚਦੇ ਨੇ। ਆਹ ਦੇਖੋ ਕਾਲਜ ਵਾਲੇ ਯਾਰ ਹਨਾ, ਇੱਧਰ ਫੋਟੋਆਂ ਖਿੱਚ ਰਹੇ ਨੇ ਬਾਈ ਹੋਰ। ਤੇ ਬਾਹਲੀ ਸੋਹਣਾ ਲੋਕੇਸ਼ਨ ਹੈ ਇੱਥੋਂ ਦਾ ਸੰਗਰੂਰ ਦਾ ਬਨੇਸਰ ਬਾਗ। ਤੇ ਜਦੇ ਕਿਸੇ ਨੇ ਆਉਣਾ ਹੈ ਤਾਂ ਬੱਸ ਸਟੈਂਡ ਦੇ ਕੋਲੋਂ ਬਹੁਤ ਨੇੜੇ ਪੈ ਜਾਂਦਾ ਹੈ ਨਾ, ਕਿਸੇ ਨੂੰ ਵੀ ਕਹਿ ਕੇ, ਆਟੋ ਵਾਲੇ ਨੂੰ ਕਹਿ ਕੇ ਆਪਾਂ ਇੱਥੇ ਆ ਸਕਦੇ ਹਾਂ ਬਨੇਸਰ ਬਾਗ। ਆਹ ਦੇਖੋ ਲੋ ਯਾਰ, ਆਪਾਂ ਘੁੰਮ ਲਏ ਬਨੇਸਰ ਬਾਗ ਹਨਾ, ਤੁਹਾਨੂੰ ਦਿਖਾਤਾ ਵੀ ਕੀ ਮਾਹੌਲ ਹੈ ਇੱਥੋਂ ਦਾ। ਤੇ ਇਹ ਬਹੁਤ ਪੁਰਾਣਾ ਬਣਿਆ ਹੋਇਆ ਤੇ ਅਠਾਰਾਂ ਸੌ ਤੀਹ ਦਾ ਬਣਿਆ ਹੋਇਆ ਮੈਨੂੰ ਲੱਗਦਾ। ਤੇ ਇਹ ਸਾਰੇ ਸੋਹਣੇ ਬਾਗਾਂ ਚੋਂ ਜਿਹੜਾ ਸੰਗਰੂਰ ਦਾ ਬਨੇਸਰ ਬਾਗ ਬਹੁਤ ਸੋਹਣਾ ਬਾਗ ਹੈ। ਤੇ ਬਾਕੀ ਹੁਣ ਹੋਰ ਸੰਗਰੂਰ ਦੀ ਕੋਈ ਵਧੀਆ ਤੁਹਾਨੂੰ ਪਲੇਸ ਦਿਖਾਉਣੇ ਆ, ਆਜੋ।
A few moments later.
Bike ਆਪਾਂ ਨੇ ਕਰਤੀ ਇੱਧਰ ਪਾਰਕ ਬਨੇਸਰ ਬਾਗ ਚੋਂ ਆ ਕੇ, ਤੇ ਇੱਧਰ ਸਾਹਮਣੇ ਆ ਗਿਆ ਖਾਓ ਪੀਓ ਬਫੇਟ। ਮਤਲਬ ਯਾਰ ਇੱਥੇ ਪਲੇਟ ਮਿਲਦੀ ਹੈ, ਜਿਵੇਂ ਕੀ ਪ੍ਰਾਈਸ ਆ ਪਲੇਟ ਦਾ ਹਨਾ, ਤੇ ਉਹਦੇ ਵਿੱਚ ਹਰ ਇੱਕ ਆਈਟਮ ਹੁੰਦੀ ਹੈ ਖਾਣ ਵਾਲੀ, ਤੇ ਫਾਸਟ ਫੂਡ ਤੋਂ ਲੈ ਕੇ ਖਾਣ ਪੀਣ ਤੱਕ, ਰੋਟੀ ਵਗੈਰਾ ਤੱਕ ਹਨਾ। ਤੇ ਆਪਾਂ ਅੰਦਰ ਚੱਲਦੇ ਹਾਂ ਤੇ ਪੁੱਛਦੇ ਹਾਂ ਕੀ ਪ੍ਰਾਈਸ ਹੈ ਨਾ ਤੇ ਕੀ ਕੀ ਆਈਟਮਾਂ ਨੇ, ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ। ਆ ਜਾਓ, ਕਰਦੇ ਹਾਂ ਆਪਾਂ ਐਂਟਰੀ। ਖਾਓ ਪੀਓ buffet Sangrur. ਹੁਣ ਕਰਦੇ ਹਾਂ ਆਪਾਂ ਅੰਦਰ ਐਂਟਰੀ ਤੇ ਪੁੱਛਦੇ ਹਾਂ ਕੀ ਕੀ ਪ੍ਰਾਈਸ ਹੈ ਤੇ ਕੀ ਕੀ ਆਈਟਮਾਂ ਨੇ। ਤਾਂ ਅੰਕਲ ਤੋਂ ਪਹਿਲਾਂ ਅੰਦਰ ਉਹ ਕਰਾਉਣਾ ਪਊ ਪਲੇਟ ਵਾਲਾ। ਅੰਕਲ ਜੀ, ਪਲੇਟ ਕਰਵਾਉਣੀ ਸੀ ਦੋ ਕਿ ਨੀਚੇ ਜਾ ਕੇ?
नीचे नीचे बफेट लगा हुआ है।
ਅੱਛਾ ਯਾਰ, ਇੱਧਰ ਨੀਚੇ ਐਂਟਰੀ ਹੈ ਇੱਧਰ ਹੈ ਨਾ, ਜਿਹੜਾ ਬਫੇਟ ਬਣਿਆ ਹੋਇਆ ਨੀਚੇ ਖਾਣ ਪੀਣ ਵਾਲਾ। ਆਪਾਂ ਨੀਚੇ ਜਾ ਰਹੇ ਹਾਂ। ਆਹ ਦੇਖੋ ਯਾਰ ਲੋਕੇਸ਼ਨ ਕਿੰਨੀ ਸੋਹਣੀ ਲੋਕੇਸ਼ਨ ਹੈ ਨਾ, ਕਿੰਨਾ ਘੈਂਟ ਸਜਾਇਆ ਹੋਇਆ। ਇੱਥੋਂ ਦੀਆਂ ਸਾਰੀਆਂ ਡਿਸ਼ਾਂ ਲਾਈਆਂ ਹੋਈਆਂ ਨੇ ਇੱਥੇ। ਆਹ ਦੇਖੋ ਇੱਥੇ, ਤੇ ਉਹ ਵੀ ਦੇਖਾਂਗੇ ਆਪਾਂ ਵੀ ਕੀ ਕੀ ਆਈਟਮ ਨੇ ਹਨਾ। ਬਾਕੀ ਬਹਿਣ ਬੂਹਣ ਦੇ ਲਈ ਸਾਰਾ ਕੁਛ ਇੱਥੇ ਟੇਬਲ ਲੱਗੇ ਹੋਏ ਨੇ। ਇੱਧਰਲੀ ਸਾਈਡ ਆ ਗਿਆ ਫੈਮਿਲੀ ਬੈਠਣ ਵਾਸਤੇ ਨਾ, ਜਿਵੇਂ ਫੈਮਿਲੀ ਮੈਂਬਰ ਬੈਠਣ ਜਾਂ ਕੋਈ ਫਰੈਂਡ ਸਰਕਲ ਹੋਵੇ ਹੈ ਨਾ, ਪਾਰਟੀ ਵਗੈਰਾ ਵਾਲਾ। ਤੇ ਇੱਧਰ ਡੈਕੋਰੇਸ਼ਨ ਦੇਖੋ ਕਿੰਨੀ ਸੋਹਣੀ ਕਰੀ ਹੋਈ ਹੈ। ਆਈ ਲਵ ਸੰਗਰੂਰ, ਵੱਖਰਾ ਸਵੈਗ। ਲੋ ਯਾਰ, ਆਪਾਂ ਬਫੇ 'ਤੇ ਪਹੁੰਚੇ ਹੋਏ ਸੀ ਹਨਾ, ਤੇ ਇੱਥੇ ਪਲੇਟਾਂ ਦਾ ਪ੍ਰਾਈਸ ਹੈਗਾ, ਜਿਵੇਂ ਕਿ ਆਪਾਂ ਨੇ ਬਫੇ 'ਤੇ ਇੱਥੇ ਹੀ ਖਾਣਾ ਹੈ ਤਾਂ ਤਾਂ ਉਹ ਦੋ ਸੌ ਰੁਪਈਏ ਪਲੇਟ ਹੈ, ਕਿਉਂਕਿ ਪਿਛਲੇ ਟਾਈਮ ਆਇਆ ਸੀ ਮੈਂ ਵਨ ਫੋਰਟੀ ਨਾਈਨ ਦੀ ਸੀ, ਹੁਣ ਟੂ ਹੰਡਰਡ ਰੁਪਏ, ਦੋ ਸੌ ਰੁਪਏ ਦੀ ਕਰ ਰੱਖੀ ਹੈ। ਅਗਰ ਪੈਕਿੰਗ ਦੇ ਲਈ ਲੈ ਕੇ ਜਾਣੀ ਹੈ ਤਾਂ ਇੱਕ ਸੌ ਅੱਸੀ ਰੁਪਏ 'ਚ ਪੈਕ ਕਰਕੇ ਦਿੰਦੇ ਨੇ ਹੈ ਨਾ। ਤਾਂ ਅਸੀਂ ਨੇ ਦੋ ਸੌ ਵੀਹ ਰੁਪਏ ਵਾਲੀ ਪਲੇਟ ਕਰਵਾਈ ਹੈ, ਉਹਦੇ ਵਿੱਚ ਮੈਂ ਅਤੇ ਗੁਰੀ ਦੋਨੇ ਹਾਫ ਹਾਫ ਖਾ ਲਾਂਗੇ ਅਤੇ ਐਕਸਪੀਰੀਅੰਸ ਵੀ ਦੱਸ ਦਾਂਗੇ ਹੈ ਨਾ ਬਫੇਟ ਦਾ ਕੀ ਐਕਸਪੀਰੀਅੰਸ ਹੈ, ਕਿਵੇਂ ਦੀ ਆਈਟਮਾਂ ਨੇ। ਅਤੇ ਉੱਧਰ ਸਾਹਮਣੇ ਬਾਈ ਪੈਕਿੰਗ ਕਰੂਗਾ ਹੁਣ, ਅਤੇ ਫਿਰ ਆਪਾਂ ਮਤਲਬ ਖਾ ਕੇ ਦੇਖਾਂਗੇ ਕਿਵੇਂ ਦਾ ਟੇਸਟ ਆਊਗਾ।
A few moments later.
ਯਾਰ ਇੰਤਜ਼ਾਰ ਕਰਨ ਤੋਂ ਬਾਅਦ ਆਪਣੀ ਜਿਹੜੀ ਪਲੇਟ ਆ ਉਹ ਲੱਗ ਚੁੱਕੀ ਹੈ ਦੋ ਸੌ ਵੀਹ ਰੁਪਏ ਵਾਲੀ। ਇਹਦੇ ਵਿੱਚ ਹਾਫ ਹਾਫ ਕਰਕੇ ਆਪਾਂ ਖਾਵਾਂਗੇ, ਕਿਉਂਕਿ ਬਫੇਟ ਆ ਜਿਹੜਾ ਉਹ ਦੋ ਸੌ ਰੁਪਈਆ ਪਰ ਇੱਕ ਬੰਦੇ ਲਈ ਹੈ ਨਾ, ਅਤੇ ਪਰ ਅਸੀਂ ਨੇ ਹਾਫ ਹਾਫ ਕਰਵਾਇਆ ਕਿਉਂਕਿ ਇਹਨਾਂ ਨੂੰ ਉਹ ਐਕਸੈਪਟ ਹੈ ਨਹੀਂ ਸੀ ਨਾ, ਕਿਉਂਕਿ ਕਹਿੰਦਾ ਵੀ ਇਕੱਲੇ ਦੋ ਦੋ ਸੌ ਰੁਪਈਏ ਦੇ ਵਿੱਚ ਇੱਕ ਬੰਦਾ ਹੀ ਖਾ ਸਕਦਾ ਅਤੇ ਦੋ ਬੰਦੇ ਚਾਰ ਸੌ ਰੁਪਏ, ਤਾਂ ਕਰਕੇ ਅਸੀਂ ਨੇ ਇੰਨੀ ਭੁੱਖ ਹੈ ਨਹੀਂ ਸਾਨੂੰ, ਤਾਂ ਅਸੀਂ ਨੇ ਇੱਕ ਪਲੇਟ ਹੀ ਕਰਾ ਲਈ ਦੋ ਸੌ ਵੀਹ ਵਾਲੀ, ਤਾਂ ਹਾਫ ਹਾਫ ਕਰਕੇ ਖਾ ਲਾਂਗੇ ਇਹ 'ਚ। ਅਤੇ ਇੱਧਰ ਪਾਣੀ ਸਰਵ ਕਰਤਾ ਇਹਨਾਂ ਨੇ ਵਨੀਲਾ। ਦੇਖਦੇ ਹਾਂ ਟੇਸਟ ਕਰਕੇ ਕੀ ਸਿਸਟਮ ਹੈ ਕੀ ਨਾ ਨਾ।
ਲੋ ਭਰਾਵੋ, ਆ ਗਈ ਸਾਡੇ ਕੋਲ ਇੱਕ ਪਲੇਟ ਹੋਰ।
ਠੀਕ ਹੈ।
ਅਸੀਂ ਹੁਣ ਦੇਖ ਰਹੇ ਹਾਂ ਇਹਦੇ ਵਿੱਚ ਟੇਸਟ ਕਿੰਨਾ ਹੈਗਾ।
ਆਈਟਮ ਯਾਰ।
ਦੋ ਸੌ ਵੀਹ ਵਿੱਚ ਅਸੀਂ ਦੋ ਜਣੇ ਖਾਵਾਂਗੇ ਤੇ ਮੈਂ ਤੇ ਕੁਲਵੀਰ।
ਬਾਕੀ ਦੇਖਦੇ ਹਾਂ ਟੇਸਟ ਕਰਕੇ। ਹੁਣ ਆਪਾਂ ਟੇਸਟ ਕਰਦੇ ਹਾਂ ਤੰਦੂਰੀ ਰੋਟੀ ਹੈ ਮੈਨੂੰ ਲੱਗਦਾ ਇਹ, ਹੈ ਨਾ? ਕੀ ਆਈਟਮ ਹੈ ਇਹਦਾ? ਇੱਧਰ ਮਿਕਸ ਵੈਜ ਹੈ, ਕੁਛ ਹੱਦ ਤੱਕ ਠੀਕ ਹੈ। ਇੱਧਰ ਆ ਗਈ ਮਿੱਸੀ ਰੋਟੀ। ਮਿੱਸੀ ਰੋਟੀ ਦਾ ਵੀ ਟੇਸਟ ਕਰਕੇ ਦੇਖ ਲੈਂਦੇ ਆਪਾਂ ਮਿਕਸ ਵੈਜ ਨਾਲ। ਫਿਰ ਸੈਲਡ ਆ ਗਿਆ, ਸੈਲਡ ਸਾਨੂੰ ਓਨੀਅਨ ਗੰਢੇ ਦਾ। ਕਿਉਂ ਮਿੱਠਾ ਮਿੱਠਾ ਟੇਸਟ ਹੈ ਨਾ
ਹੂੰ।
ਓਨੀਅਨ ਦਾ, ਘੈਂਟ ਹੈ ਕਿ ਨਹੀਂ? ਗੁਰੀ ਗੁਰੀ ਫਸ ਗਿਆ ਆ ਕੇ ਉਰੇ, ਚੀੜੇ ਚੀੜੇ ਚੌਲ ਖਵਾਉਣ ਲੱਗ ਰਿਹਾ ਇਹਨੂੰ। ਆ ਇੱਧਰ ਟੇਸਟ ਕਰ ਰਹੇ ਆਪਾਂ ਮਟਰ ਪਨੀਰ। ਮਟਰ ਪਨੀਰ ਨਹੀਂ ਹੈਗਾ ਇਹ, ਪਨੀਰ ਟਿੱਕੇ ਵਰਗਾ ਕੁਛ ਲੱਗਦਾ ਹੈ ਨਾ।
ਉਹ ਆ ਓਏ, ਮਿਕਸ ਵੈਜ, ਮਿਕਸ ਵੈਜ ਨਾਲ।
ਘੈਂਟ ਹੈ ਵੀ।
ਰੁਮਾਲੀ ਰੋਟੀ।
ਹੁਣ ਆਪਾਂ ਟੇਸਟ ਕਰਦੇ ਹਾਂ ਨਾਨ, ਮਿਕਸ ਵੈਜ ਨਾਲ ਹੀ ਕਰਨੀ ਯਾਰ। ਆਈਟਮ ਹੀ ਦੋ ਤਿੰਨ ਕਰਨੇ ਚ ਤਾਂ। ਹੁਣ ਆਪਾਂ ਕਰਦੇ ਨਾਨ ਟੇਸਟ, ਨਾਨ ਵੀ ਘੈਂਟ ਬਣਿਆ ਹੋਇਆ। ਬਾਕੀ ਆਈਟਮਾਂ ਤਿੰਨ ਚਾਰ ਕੁ ਆਈਟਮਾਂ ਨੇ ਇਹ 'ਚ। ਮਟਰ ਪਨੀਰ ਵਾਲਾ ਮਿਕਸ ਵੈਜ ਹੋ ਗਈ, ਦਾਲ ਹੋ ਗਈ, ਇੱਧਰ ਬੂੰਦੀ ਰਾਇਤਾ, ਚਾਵਲ ਅਤੇ ਪਨੀਰ ਹੋ ਗਿਆ ਇੱਧਰ। ਦੋ ਸੌ ਵੀਹ ਰੁਪਏ ਵਿੱਚ ਨੇ ਇਹ ਆਈਟਮਾਂ ਸਾਰੀਆਂ, ਦੇਖੋ ਨਾ।
ਦੱਸ ਦੀ ਇਹਨੂੰ।
ਇੱਧਰ ਪਲੇਟ ਖਾਣ ਤੋਂ ਬਾਅਦ ਆਈਸਕ੍ਰੀਮ ਦਿੰਦੇ ਨੇ, ਜਾਂ ਗੁਲਾਬ ਜਾਮੁਨ ਲੈ ਸਕਦਾ ਜਾਂ ਆਈਸਕ੍ਰੀਮ ਨਾ ਕਿ ਨਹੀਂ। ਚੱਕ ਖਾਓ ਪੀਓ। ਬਫੇ 'ਚੋਂ ਆਪਾਂ ਆ ਗਏ ਸੀ ਬਾਹਰ ਅਤੇ ਯਾਰ ਉੱਥੇ ਟੂ ਹੰਡਰਡ ਰੁਪੀਸ ਦੀ ਇੱਕ ਪਲੇਟ ਹੈ ਨਾ ਵਨ ਪਰਸਨ ਦੇ ਲਈ, ਅਤੇ ਦੋ ਪਰਸਨ ਦੇ ਲਈ ਦੋ ਚਾਰ ਸੌ ਰੁਪਏ ਦੀ ਹੋ ਗਈ। ਪਰ ਅਸੀਂ ਨੇ ਮੇਰੇ ਨਾਲ ਦਾ ਬੰਦਾ ਇੰਨਾ ਖਾਣ ਵਾਲਾ ਹੈ ਨਹੀਂ, ਤਾਂ ਕਰਕੇ ਅਸੀਂ ਇੱਕ ਪਲੇਟ ਕਰਵਾਈ ਸੀ। ਅਤੇ ਆਹ ਸਾਹਮਣੇ ਇਹ 'ਚੋਂ ਆ ਗਏ ਆਪਾਂ ਬਾਹਰ, ਖਾਓ ਪੀਓ। ਅਤੇ ਯਾਰ ਸੰਗਰੂਰ ਦਾ ਬੈਸਟ ਖਾਣ ਪੀਣ ਵਾਲਾ, ਪਰ ਇੱਕ ਦੋ ਆਈਟਮ 'ਚ ਮੈਨੂੰ ਕਮੀ ਲੱਗੀ, ਜਿਵੇਂ ਕਿ ਰਾਈਸ ਹੋ ਗਏ, ਉਹ ਠੀਕ ਜੇ ਠੀਕ ਜੇ ਸੀ, ਇੰਨੇ ਵਧੀਆ ਨਹੀਂ ਸੀ, ਹੈ ਨਾ। ਬਾਕੀ ਹੋਰ ਪਲੇਸ ਦਿਖਾਉਂਦੇ ਤੁਹਾਨੂੰ ਸੰਗਰੂਰ ਦੀਆਂ, ਆ ਜਾਓ ਚੱਲਦੇ ਹਾਂ।
ਸੰਗਰੂਰ ਆ ਜੁੱਤੀਆਂ ਵਾਲੇ ਵੀ ਦੁਕਾਨਾਂ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੀਆਂ ਇੱਥੇ, ਹਨਾ। ਆਹ ਦੇਖੋ, ਆਪਾਂ ਪਹੁੰਚ ਗਏ ਜੀ ਕੋਲਾ ਪਾਰਕ। ਇੱਥੇ ਜਿਹੜੀਆਂ ਜ਼ਿਆਦਾਤਰ ਦੁਕਾਨਾਂ ਮੋਬਾਈਲ ਫੋਨਾਂ ਦੀਆਂ ਨੇ ਨਾ, ਨਿਊ ਸੈਕਿੰਡ ਸਾਰੇ ਫੋਨ ਮਿਲ ਜਾਂਦੇ ਨੇ ਇੱਥੇ ਨਾ। ਦੇਖੋ ਓਪੋ, ਵੀਵੋ। ਇਹ ਹੈਗਾ ਕੋਲਾ ਪਾਰਕ। ਆਹ ਦੇਖੋ ਪੀਵੀ ਤੇਰਾ ਮੋਬਾਈਲ ਕੈਫੇ। ਮਤਲਬ ਯਾਰ ਆਲਰੇਡੀ ਸਾਰੀਆਂ ਫੋਨਾਂ ਵਾਲੀਆਂ ਦੁਕਾਨਾਂ ਨੇ ਇੱਥੇ, ਆਈਫੋਨ ਤੋਂ ਲੈ ਕੇ ਐਂਡਰਾਇਡ ਤੱਕ ਸਭ ਕੁਝ ਮਿਲ ਜਾਂਦਾ ਹੈ ਸੰਗਰੂਰ ਕੋਲਾ ਪਾਰਕ। ਆਹ ਦੇਖੋ ਸਾਹਮਣੇ ਵੀ ਫੋਨਾਂ ਵਾਲੀਆਂ ਦੁਕਾਨਾਂ ਹੀ ਨੇ ਸਾਰੀਆਂ, ਹਨਾ ਗੁਰੀ, A to Z। ਪਹਿਲਾਂ ਆਪਾਂ ਕਰਦੇ ਹਾਂ ਮੋਟਰਸਾਈਕਲ ਪਾਰਕ, ਫਿਰ ਉਦੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਦੁਕਾਨਾਂ ਆਪਾਂ। ਮੈਂ ਤਾਂ ਬਾਈ ਸੈਮਸੰਗ ਆ ਜਿਵੇਂ ਐਸ ਤੇਈ ਇਹ ਦੇਖ ਰਿਹਾ ਸੀ ਜਾਂ ਐਸ ਬਾਈ ਇਸੇ ਲੱਗਦਾ ਤਾਂ ਇਵੇਂ ਹੈ ਨਾ ਕਲਰ ਇਹਦਾ।
ਅੰਗਰੇਜ਼।
ਹੂੰ, ਸੋਹਣਾ ਯਾਰ ਹਨਾ।
ਹੂੰ ਯਾਰ।
ਐਸ ਬਾਈ ਕੈਮਰਾ ਦੇਖ ਚਲਾ ਕੇ ਇਹਦਾ।
ਸਪੀਡ ਜ਼ਿਆਦਾ, ਚੱਕਰ ਵੱਧ ਨੇ।
ਕਿਉਂ
ਸਹੀ ਹੈ।
ਤੇ ਯਾਰ ਸਾਰੀ ਮਾਰਕੀਟ ਹੈ ਜਿਹੜੀ ਕੋਲਾ ਪਾਰਕ ਚ ਆ ਗਈ ਨਾ ਫੋਨਾਂ ਵਾਲੀ, ਤੇ ਲਾਈਨਾਂ ਹੀ ਲੱਗੀਆਂ ਪਈਆਂ ਨੇ ਦੁਕਾਨਾਂ ਦੀਆਂ। ਕਿਸੇ ਨੇ ਆਈਫੋਨ, ਐਂਡਰਾਇਡ, ਜ਼ਿਆਦਾਤਰ ਇੱਥੇ ਆਈਫੋਨ ਹੀ ਮਿਲਦੇ ਨੇ ਹਨਾ। ਕੋਈ ਮਰਜ਼ੀ ਆਈਫੋਨ ਲੈ ਲਓ ਵਧੀਆ ਰੇਟਾਂ ਦੇ ਵਿੱਚ ਤੇ ਵਧੀਆ ਪ੍ਰਾਈਸ, ਵਧੀਆ ਕੁਆਲਿਟੀ ਮਿਲੂਗੀ ਤੁਹਾਨੂੰ। ਅਸੀਂ ਜਾ ਕੇ ਆਏ ਹਾਂ ਹਨਾ, ਮਤਲਬ ਬਹੁਤ ਘੱਟ ਰੇਟਾਂ ਦੇ ਉੱਤੇ ਫੋਨ ਮਿਲਦੇ ਨੇ ਇੱਥੇ ਤੇ ਵਧੀਆ ਕੁਆਲਿਟੀ। ਕੋਲਾ ਪਾਰਕ ਸੰਗਰੂਰ। ਤੇ ਹੁਣ ਚੱਲਦੇ ਹਾਂ ਅਸੀਂ ਵਾਪਸ, ਤੇ ਜਿਹੜਾ ਸਾਡਾ ਐਕਸਪਲੋਰ ਵਾਲਾ ਟੈਸਟ ਆ ਸਾਰਾ ਕੰਪਲੀਟ ਹੋ ਗਿਆ, ਠੀਕ ਹੈ।